ਲਓ ਮੇਰੇ ਵੀਰੋ, ਪਿੰਡ ਸਹਿਣੇ ਵਾਲੇ ਫੇਰ ਪਹੁੰਚ ਚੁੱਕੇ ਵਿਆਹ ਤੇ ਇੱਕ ਨਵੇਂ ਸਵਾਦ ਨਾਲ। ਲਓ ਜੀ, ਆਪਾਂ ਵੀ ਹੋ ਗਏ ਤਿਆਰ ਤੇ ਲਾ ਕੇ ਟਾਈ।
ਹੋਰ ਕਿਵੇਂ ਹੋ? ਆ ਸੋਹਣਾ ਮੁੰਡਾ ਆ ਗਿਆ। ਕਿਵੇਂ ਹੋ ਜੀ? ਸੈਟਾ।
ਰੋਮ ਰੋਮ ਭਾਈਓ।
ਚਿੱਟੇ ਕੱਪੜੇ ਪਾ ਲੈਂਦੇ ਆ ਬਈ ਅਸੀਂ ਦੁੱਧ ਧੋਤੇ ਉਹ ਬੰਦੇ ਆ।
ਟਾਈ ਤੇਰੀ ਭਾਣਾ ਸੇਲ ਕਰਾਉਣ।
ਟੌਰ ਤਾਂ ਇਧਰ ਆ ਬਾਈ ਦੀ।
ਆਇਆ ਓਏ।
ਇੱਧਰ ਬਾਈ ਹਰ ਹੋਰ ਜੀ ਆ ਗਏ ਮੁੰਡੇ। ਕਿਵੇਂ ਅਰਸ? ਹਟਾ। ਹੋਰ ਸੀਪੇ ਕਿਵੇਂ ਆ? ਠੀਕ ਆ ਅਰਸ?
ਕੀ ਹਾਲ ਆ ਬਾਈ ਜੀ?
ਵਧੀਆ ਵਧੀਆ।
ਕਿਵੇਂ ਆ? ਚਾਹ ਹੀ ਪਿਆ ਦੇ।
ਠੀਕ ਹੋ? ਹਾਂ ਹਾਂ। ਰਾਣਾ।
ਦੇਖੋ ਕਿੱਦਾਂ ਟੌਰਾਂ ਕੱਢੀਆਂ ਇਹਨਾਂ ਨੇ, ਪਾ ਪਾ ਕੇ ਪ੍ਰੈਸ ਕਰ ਕਰਕੇ ਕੱਪੜੇ ਆਉਂਦੇ ਆ, ਸਟੇਜਾਂ ਦੇ ਉੱਤੇ ਚੜ੍ਹਦੇ ਆ।
ਫੈਟ ਹੋ ਗਏ ਹੁਣ, ਹੋ ਗਏ ਫੈਟ।
ਆ ਜਾ ਕੇ ਉਹ ਪਨੌੜ ਪਤੌੜਿਆਂ ਤੇ
ਆ ਗਿਆ ਬਾਥਰੂਮ ਚ ਪੈਣ ਕਰੀ। ਜਲਸੀ।
ਮੈਂ ਕੀ ਗੱਲ, ਕੋਟ ਪੈਂਟ ਪਾ ਲਿਆ, ਕੀ ਗੱਲ, ਸਵਾਈ ਹਾਈ ਦੇਣੀ ਸੀ ਫੇ ਉੱਥੇ? ਉਹ ਵੀ ਦੇਣੀ ਸੀ, ਕੀ ਗੱਲ, ਉਹ ਭੁੱਲ ਗਿਆ ਸੀ?
ਜਲਸੀ ਕੌਣ ਕਰਦਾ ਤੁਹਾਡੇ ਚ? ਇਹ ਬੰਦਾ ਤਾਂ ਸਾਰਿਆਂ ਦੇ ਕਰਦਾ ਯਾਰ ਇਹ ਬੰਦਾ।
ਮੈਂ ਕਹਿੰਦਾ ਪੱਗ ਤੇਰਾ ਗੱਡੇ ਫਿਰ ਇੱਧਰ ਵੀਰ ਜੀ।
ਸਭ ਤੋਂ ਵੱਖਰਾ ਹਰਪ੍ਰੀਤ ਲੱਗ ਰਿਹਾ ਯਾਰ।
ਰਵਿੰਦਰ ਲੰਡੂ ਜੀ।
ਹਰ
ਮੇਰੇ ਨਾਲ ਨਾ ਮਜ਼ਾਕ ਐਵੇਂ ਕੜੀ ਨਾ ਮੈਂ ਕਦੀ ਕਿਸੇ ਨਾਲ ਕੀਤਾ ਹੀ। ਮੈਂ ਨੀ ਮਜ਼ਾਕ ਕਦੀ ਖਾਦਾ ਕਿਸੇ ਕੋਲੋਂ ਨਾਮ ਨੂੰ ਕੜੀ।
ਹਰਪ੍ਰੀਤ ਹਰਪ੍ਰੀਤ ਦੀ ਪੱਗ ਅੱਜ ਵੱਖਰੀ ਆ।
ਨਹੀਂ, ਇਹਨੇ ਬੰਨਣੀ ਹੋਈ ਸੀ ਫੇਰ ਨਾ।
ਕਿਹੜੀ ਨਾ ਵੀ ਵਿਆਹ ਵਾਲੀ?
ਗੱਡੀ ਚ ਉਤਰਨ ਸਾਰ ਪਹਿਲੇ।
ਨਹੀਂ, ਉਹ ਕਹਿੰਦਾ ਕਹਿੰਦਾ ਵਿਆਹ ਚ ਮਿਲੀ ਹੋਈ ਹੈ ਕਿਹੜੀ, ਉਹੀ ਪੱਗ ਬੰਦਾ ਇਹ।
ਗੱਡੀ ਚ ਉਤਰਨ ਸਾਰ ਪਹਿਲੇ ਨੇ ਇਹ ਗੱਲ ਕਹੀ, ਕਹਿੰਦਾ ਹਾਏ ਕਿੰਨੇ ਸੋਹਣੇ ਮੁੰਡੇ, ਹਾਏ ਕਿੰਨੇ ਸੋਹਣੇ ਮੁੰਡੇ।
ਵਾਜੀ ਵਾ ਮੁੰਡਾ ਕੁੜੀ।
ਚੈੱਕ ਕਰੋ ਡਾਲਰ।
ਕਹਿੰਦੇ ਮੇਰੀ ਰੀਸ ਨਾਲ ਕਾਲੀਆਂ
ਸੋਹਣੇ ਮੁੰਡੇ।
ਹਰਪ੍ਰੀਤ ਬੰਦਾ ਕਹਿੰਦਾ ਲਾ ਦੀ ਵੀਹ ਪੱਚੀ।
ਇਹ ਬੰਦੇ ਇਹ ਬੰਦੇ ਕਹੀ ਜਾਂਦੇ
ਵੀਹ ਪੱਚੀ ਟਿੱਕੀ ਇਕੱਲੇ ਟਿੱਕੀ ਹੀ ਖਾਏਗਾ।
ਕਦੇ ਕਦੇ ਬੰਦੇ ਬਹੁਤ ਇਹਨੂੰ
ਹੋਰ ਹੀ ਬਹੁਤ ਐਟ
ਕਹੀ ਸਾਰੀ ਖੇਪ ਹੋਣੀ ਹੈ, ਸਾਰੀ ਖੇਪ ਜਿੰਨੀ ਖੇ ਇਹਦੇ ਕੋਲ ਸਾਰੀ
ਖੇਜੀ ਪਾ ਦੇ।
ਹੁਣ ਸਾਰੀ ਲੱਗ ਗਿਆ ਉਹ ਤਾਂ।
ਚਾਹ ਤੇ
ਜਾ ਤੂੰ ਤਾਂ ਰਹਿ ਗਿਆ।
ਇਹ ਹੋਰ ਤਰ੍ਹਾਂ ਲੱਗਣ ਡਿਆ, ਨੱਕ ਵੇਖ ਦਾ ਕਿੱਡਾ ਸਾਲੇ ਦਾ।
ਹਰਪ੍ਰੀਤ ਜੇ ਪਾ ਕੇ ਲੈ ਗਿਆ।
ਇਹ ਬੱਬੂ ਉਹੀ ਆ, ਕਹਿੰਦਾ ਮੈਂ ਤਾਂ ਮੈਂ ਤਾਂ ਕਹਿੰਦਾ ਪੱਲਾ ਇੱਕ ਹੋਰ ਖਾਊਂਗਾ ਉੱਥੇ ਦੀਪਕ ਢਾਬੇ ਤੇ ਮੁੜ ਕੇ ਖਾ ਕੇ ਅੱਧਾ ਕੁ ਡੋਸਾ, ਕਹਿੰਦਾ ਮੇਰੀ ਹੈਲਪ ਕਰਾਓ, ਕਹਿੰਦਾ ਮਾੜੀ ਮਾੜੀ।
ਅੜ ਗਿਆ ਸੀ।
ਕਹਿੰਦਾ ਹੈਲਪ ਕਰਾਓ ਮੇਰੀ ਮਾੜੀ ਮਾੜੀ, ਕਹਿੰਦਾ ਮੈਂ ਤੁਹਾਡੀ ਹੈਲਪ ਕਰਾਈ ਆ।
ਹੁਣ ਸਰ ਹੈਪੀ ਤਾਂ ਕਹਿੰਦਾ ਕਹਿੰਦਾ ਵੀਹ ਪੱਚੀ ਬਣਾ ਦੇ।
ਆਏ ਤੇਰੀ
ਇਹ ਤਾਂ ਜਾ ਕੇ ਬੋਲਦਾ, ਭੁੱਲ ਗਿਆ ਸੀ ਮੈਂ ਵਿਆਹ ਚ ਆਇਆ। ਕਹਿੰਦਾ ਕਿੰਨੇ ਦਾ ਭੱਲਾ?
ਰੇਟ ਪੁੱਛੀ ਜਾਂਦਾ।
ਇਹਦਾ ਯਾਰ ਡੋਸੇ ਵੇਲੇ ਸਾਡੇ ਨਾਲ ਜਦ ਪਿਆ ਸੀਗਾ ਉੱਥੇ ਕੀ ਆ, ਮੈਂ ਤਾਂ ਭੁੱਲ ਹੀ ਖਾਉਂ ਜਾਂ ਖਾਉਂ ਰਾਜ ਕਚੌਰੀ। ਰਾਜ ਲੈ ਓਏ, ਲੈ ਓਏ।
ਕੀ ਬਾਤ ਹੈ।
ਤੂੰ ਚੀਜ਼ ਦਿਖਾਉਣਾ, ਹਟ ਜਾ।
ਸਕੂਲੀ ਬੱਚਾ ਜਾਵੇ।
ਕੀ ਦਿਖਾਈ ਜਾਨਾ?
ਆਪਣੇ ਆਪ ਦਾ ਬਲੇਵਰ ਕੋਟ ਬੰਡਰਾ।
ਕੀ ਬੋਲਤੀ ਰੇ?
ਹਟ ਜਾ।
ਬਹੁਤ ਕੁਝ ਬੋਲਤੀ ਰੇ।
ਮੈਂ ਕੋਈ ਚੀਜ਼ ਦਿਖਾਉਣਾ ਤੈਨੂੰ।
ਆ ਬਾਈ ਵੀ ਆ ਖੇਈ ਪਾ ਦੇ ਮੁੰਡੇ।
ਹੁਣ ਤੂੰ ਫੋਟੋ ਖਿੱਚੇਗਾ? ਜੇ ਤਾਂ ਜੇ ਤਾਂ ਫੋਟੋ ਖਿਚਾਉਣੀ ਹੈ ਤਾਂ ਉੱਠ ਕੇ ਜਾਂਦੀਆਂ ਰਹੋ।
ਇਹਦਾ ਬਾਈਕਾਟ ਕਰੋ ਪਹਿਲਾਂ ਤਾਂ।
ਆ ਦੇ ਸਾਰਾ ਫੋਨ ਰੀਸੈਟ ਮਰਵਾ ਦੂੰਗਾ ਕਿ।
ਸੌ ਪਰਸੈਂਟ ਫੋਨ ਕਰਕੇ ਲਿਆਇਆ ਸੀ ਮੈਂ, ਅਠਾਈ ਪਰਸੈਂਟ ਹੈਲਥ ਇਹੀ ਖਾ ਗਿਆ, ਅਠਾਈ ਪਰਸੈਂਟ ਹੈਲਥ ਇਹੀ ਖਾ ਗਿਆ।
ਯਾਰ ਪਾਸੇ ਕਰੋ ਉਹਨੂੰ ਯਾਰ।
ਬਈ ਆ ਜਿਹੜਾ, ਹੈਲੋ, ਉਹ ਜੰਡੂ ਜੰਡੂ ਜਿਹੜਾ ਰਾਣਾ ਹੈਗਾ, ਆ ਜ਼ਿੰਦਗੀ 'ਚ ਪਹਿਲੀ ਵਾਰੀ ਫੁੱਲਾਂ ਵਾਲੀ ਕੁਰਸੀ ਤੇ ਬੈਠਾ, ਤਾਂ ਹੀ ਇੰਨਾ ਚਾਹ ਤੇ ਸਮਾਈਲ।
ਮੈਨੂੰ ਬਹੁਤ ਖੁਸ਼ੀ ਹੋ ਰਹੀ।
ਖੁਸ਼ੀ ਹੈ। ਮੈਂ ਤੈਨੂੰ ਇੱਕ ਗੱਲ ਦੱਸਤੀ, ਘਰੇ ਚੱਕ ਕੇ ਨਹੀਂ ਲਿਆ।
ਹਾਂ ਬਾਹਰ ਨਹੀਂ ਲੈ ਕੇ ਆਏ ਬਾਈ।
ਹੈ ਤਾਂ ਲਿਟੂਗਾ ਵੀ ਸਾਰਾ ਲੰਮਾ ਹੀ ਪੂਆ ਇਹਦਾ।
ਲੰਬਾ ਪੈ ਕੇ ਦਿਖਾ ਮੈਂ- ਮੈਨੂੰ ਖੁਸ਼ੀ ਤਾਂ ਜ਼ਾਹਰ ਕਰ ਮਾੜੀ ਜੀ।
ਉਧਰ ਪ੍ਰੋਗਰਾਮ ਨਹੀਂ ਪ੍ਰੈਸ ਨਹੀਂ ਖਬਰੇ ਕੱਪੜੇ, ਉਧਰ ਹੈਗਾ ਪ੍ਰੋਗਰਾਮ।
ਉਹ ਬਾਈ ਜਿਹੜੇ ਬੰਦੇ ਨੇ, ਹੈਲੋ ਜੰਡੂ, ਜੰਡੂ ਓਏ, ਜਿਹੜੇ ਕੱਪੜੇ ਨਹੀਂ ਪ੍ਰੈਸ, ਮੌਕੇ ਤੇ ਪ੍ਰੈਸ ਵੀ ਕਰਦੇ ਆ।
ਕਰਵਾ ਦੇ।
ਚਲੋ ਜੰਡੂ, ਤੂੰ ਆਪਣੇ ਕੱਪੜੇ ਕੁੱਪੜੇ ਵੇਚ ਜਾ ਕੇ ਜੈਕਟਾਂ ਜੂਟਾਂ ਜੀਆਂ ਪਾ ਦੇ ਜਾ ਕੇ ਆਪਦਾ ਪੰਪ ਵਾਲੀ ਪਾ ਕੇ ਡਰੈਸ ਉਹ ਚਮਕੀਲੀ ਜਾਂ ਕੋਟ, ਉੱਥੇ ਬਾਹਰ ਚ ਖੜ ਕੇ ਉੱਥੇ ਪਤਾ ਤੂੰ ਕੁਛ ਨਹੀਂ ਕਰਨਾ।
ਵਾਹ। ਇਹਨੂੰ ਟਿੱਕੀ ਖਾਣੀ, ਟਿੱਕੀ ਖਾ ਲਈ।
ਤੂੰ ਤੇ ਗੱਲ ਤਾਂ ਸੁਣ, ਤੂੰ ਗੱਲ ਸੁਣ, ਗੱਲ ਸੁਣ ਪਹਿਲਾਂ। ਤੂੰ ਤੇਲ ਨੀ ਤੂੰ ਤੇਲ ਨਹੀਂ ਪਾਉਣਾ, ਤੂੰ ਕੱਲਾ ਐਂ ਹੀ ਕਰਨਾ ਬਸ।
ਚੱਕੀ ਦੇ।
ਉਹ ਨਹੀਂ ਕਰਨਾ।
ਤੂੰ ਚੱਕੀ ਦੇ ਜਾ ਕੇ ਕੱਟੇ ਚੱਕ। ਚਲੋ ਇਹ ਬਣੀ ਸੀ ਵੀਡੀਓ ਉਹ।
ਚੱਲ।
ਮੈਂ ਇਹਦੇ ਕੋਲ ਜਾਊਂਗਾ।
ਓਏ ਆਇਆ।
ਇਹ ਸਾਰਿਆਂ ਵਾਸਤੇ ਇਹ ਨਾ ਹੋਵੇ ਚੱਕ ਕੇ ਕੋਟਾਂ ਚ।
ਹਾਂ, ਪਾਵਾਂਗੇ।
ਹਲਕੇ ਵਾਂਗੂ ਨਹੀਂ ਪਾਉਣਾ, ਟਿੱਕੀਆਂ ਦੋ ਖਾਣੀਆਂ।
ਦੋ, ਤਿੰਨ, ਚਾਰ।
ਪੰਜਾਬ ਦੇ ਕੈਪਸੂਲ ਦਾ ਪੱਤਾ ਲਿਆਂਦਾ?
ਜਮਾ ਲਿਆਂਦਾ ਘੰਟੇ ਤੋਂ।
ਇਹ ਧਿਆਨ ਰੱਖਣਾ, ਉਲਟੀ ਵੀ ਗਵਾਉਣ।
ਅੱਠ ਜਮਾਤਾਂ ਤੁਹਾਡੇ ਕੋਲ ਪਾਸ ਨਹੀਂ ਹੁੰਦੀਆਂ। ਸਵੇਰੇ ਸ਼ਾਮ ਨੂੰ ਤੁਸੀਂ ਮੋੜਾਂ ਦੇ ਖੜ ਲਿਆ, ਕੋਈ ਪਾਥੀਆਂ ਪਾਥ ਗਏ, ਉਹਨੂੰ ਟਿੱਚਰ ਕਰ ਦਿੱਤੀ, ਉਹ ਤੋਂ ਟੋਕਰਾ ਗੋਹੇ ਵਾਲਾ ਸਿਰ ਵਿੱਚ ਖਾ ਲਿਆ, ਫਿਰ ਸ਼ਰਮ ਦੇ ਮਾਰੇ ਤੁਸੀਂ ਚਾਰ ਦਿਨ ਨਾਨਕੀ ਚਲੇ ਜਾਂਦੇ ਆ।
ਕੇਲੋ ਕੇਲੀ ਹੋਇਆ ਕਹਿੰਦੇ ਕੰਮ ਉਹ ਚੱਕ ਐ।
ਕਾਣਾ ਨਿਕਲ ਗਿਆ ਪਹਿਲਾਂ।
ਛਿੱਲ ਲਿਆ, ਛਿੱਲ ਲਿਆ।
ਹਾਂ, ਫਲਕਾਰ ਚਮਕੀਲਾ ਲਾ ਲਓ, ਚਮਕੀਲਾ ਲਾ ਲਓ।
ਲਓ ਜੀ, ਇੱਧਰ ਵਿਆਹ ਵਾਲੇ ਮੁੰਡੇ ਨੇ ਦਿਖਾ ਕੇ ਪ੍ਰੀ ਵੈਡਿੰਗ ਛੜਿਆਂ ਦੇ ਫੂਕੇ ਕਲੇਜੇ। ਜੇ ਤੁਹਾਨੂੰ ਸਾਡਾ ਇਹ ਪਾਗਲਪਨ ਥੋੜਾ ਜਿਹਾ ਵੀ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅੱਗੇ ਤਾਂ ਹੋਰ ਵੀ ਕਮਾਲ ਤੇ ਫੁੱਲ ਦੇਸੀ ਮਸਤੀ ਹੋਣੀ ਹੈ। ਤਾਂ ਫਿਰ ਮਿਲਾਂਗੇ ਅਗਲੇ ਵਲੌਗ 'ਚ, ਤਦ ਤੱਕ ਰੱਬ ਰਾਖਾ।